ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਸ਼ਾਹੀ ਪਨੀਰ ਦੀ ਰੈਸਪੀ ਲੈ ਕੇ ਆਈ ਹਾਂ। ਜਿਸ ਤਰੀਕੇ ਦੇ ਨਾਲ ਆਪਾਂ ਸ਼ਾਹੀ ਪਨੀਰ ਬਣਾ ਕੇ ਤਿਆਰ ਕਰਾਂਗੇ, ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਪੂਰਾ ਇਹ ਹਲਵਾਈ ਸਟਾਈਲ ਬਣ ਕੇ ਤਿਆਰ ਹੁੰਦਾ ਹੈ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਅਸੀਂ ਤੇਲ ਪਾ ਦੇਵਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਸਾਬਤੇ ਮਸਾਲੇ। ਸਾਬਤੇ ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ, ਦੋ ਅਸੀਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚਾਂ ਸੁੱਕੀਆਂ ਤੇ ਨਾਲ ਅਸੀਂ ਇੱਕ ਤੇਜ ਪੱਤਾ ਪਾ ਦੇਵਾਂਗੇ, ਤਿੰਨ ਕੁ ਅਸੀਂ ਲੌਂਗ ਪਾ ਦੇਵਾਂਗੇ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਸਾਬਤੀਆਂ ਤੇ ਤਿੰਨ ਅਸੀਂ ਹਰੀਆਂ ਇਲਾਇਚੀਆਂ ਪਾ ਦੇਵਾਂਗੇ ਤੇ ਦੋ ਛੋਟੇ ਛੋਟੇ ਪੀਸ ਅਸੀਂ ਦਾਲਚੀਨੀ ਦੇ ਪਾ ਦੇਵਾਂਗੇ। ਇਹ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜਦੋਂ ਇਹ ਭੁੱਜ ਕੇ ਲਾਲ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇੱਥੇ ਅਸੀਂ ਪਿਆਜ਼ ਲਏ ਹੈ ਤਿੰਨ ਵੱਡੇ ਸਾਈਜ਼ ਦੇ। ਇਹਨਾਂ ਨੂੰ ਅਸੀਂ ਬਿਲਕੁਲ ਮਿਕਸੀ ਦੇ ਵਿੱਚ ਬਰੀਕ, ਮਤਲਬ ਇਹਨਾਂ ਨੂੰ ਪੀਸ ਲਿਆ ਹੈ। ਪਿਆਜ਼ ਜਿਹੜੇ ਹੈਗੇ ਅਸੀਂ ਬਿਲਕੁਲ ਬਰੀਕ ਪੀਸ ਕੇ ਤਿਆਰ ਕਰਨੇ ਹੈ। ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਲਾਲ ਹੋਣ ਤੱਕ ਭੁੰਨ ਲਵਾਂਗੇ। ਲਗਾਤਾਰ ਆਪਾਂ ਕੜਛੀ ਜਿਹੜੀ ਚਲਾਉਂਦੇ ਰੱਖਾਂਗੇ ਤੇ ਪਿਆਜ਼ਾਂ ਨੂੰ ਭੁੰਨ ਕੇ ਚੰਗੀ ਤਰ੍ਹਾਂ ਲਾਲ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਇੱਥੇ ਅਸੀਂ ਇਹਦੇ ਵਿੱਚ ਕਾਜੂ ਵੀ ਪਾਵਾਂਗੇ। ਕਾਜੂ ਅਸੀਂ ਲਏ ਹੈ ਇੰਨੇ ਕੁ ਲੈ ਲਏ ਨੇ ਦਸ ਬਾਰਾਂ, ਤੇ ਇਹਨਾਂ ਨੂੰ ਅਸੀਂ ਅੱਧਾ ਘੰਟਾ ਪਹਿਲਾਂ ਜਿਹੜਾ ਪਾਣੀ ਵਿੱਚ ਭਿੱਜਣੇ ਪਾ ਕੇ ਰੱਖਿਆ ਸੀ ਗਰਮ ਪਾਣੀ ਦੇ ਵਿੱਚ, ਬਿਲਕੁਲ ਹੁਣ ਸੌਫਟ ਹੋ ਚੁੱਕੇ ਨੇ। ਤੇ ਜਦੋਂ ਪਿਆਜ਼ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰਾਂ ਦਾ ਪੇਸਟ। ਇੱਥੇ ਅਸੀਂ ਦੋ ਟਮਾਟਰ ਲਏ ਨੇ ਵੱਡੇ ਸਾਈਜ਼ ਦੇ, ਉਹਨਾਂ ਨੂੰ ਅਸੀਂ ਮਿਕਸੀ ਦੇ ਵਿੱਚ ਬਿਲਕੁਲ ਬਰੀਕ ਪੀਸ ਲਿਆ ਹੈ ਤੇ ਟਮਾਟਰ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਟਮਾਟਰ ਜਿਹੜੇ ਸਾਡੇ ਭੁੱਜ ਹੋ ਚੁੱਕੇ ਨੇ, ਦੇਖੋ ਜਿਹੜਾ ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਹਲਦੀ ਦਾ। ਕਈ ਲੋਕ ਜਿਹੜਾ ਸ਼ਾਹੀ ਪਨੀਰ ਦੇ ਵਿੱਚ ਹਲਦੀ ਨਹੀਂ ਪਾਉਂਦੇ ਆ, ਪਰ ਅੱਧਾ ਚਮਚ ਹਲਦੀ ਦਾ ਜ਼ਰੂਰ ਪਾਉਣਾ ਚਾਹੀਦਾ ਹੈ। ਇੱਕ ਚਮਚ ਭਰ ਕੇ ਅਸੀਂ ਜਿਹੜਾ ਕਸ਼ਮੀਰੀ ਲਾਲ ਮਿਰਚ ਦਾ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕਾਜੂਆਂ ਦਾ ਪੇਸਟ। ਜਿਹੜੇ ਕਾਜੂ ਅਸੀਂ ਤੁਹਾਨੂੰ ਪਹਿਲਾਂ ਦਿਖਾਏ ਸੀਗੇ, ਉਹ ਕਾਜੂਆਂ ਨੂੰ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨਾਂ ਨੂੰ ਅਸੀਂ ਮਿਕਸੀ ਦੇ ਵਿੱਚ ਪੀਸ ਲਵਾਂਗੇ। ਤੇ ਹੁਣ ਅਸੀਂ ਜਿਹੜੇ ਕਾਜੂ ਹੈਗੇ ਆ ਉਹ ਪਾ ਦਿੰਦੇ ਹਾਂ। ਕਾਜੂਆਂ ਦਾ ਪੇਸਟ ਪਾਉਣ ਤੋਂ ਬਾਅਦ ਇਸੇ ਹੀ ਕੌਲੀ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਧੋ ਕੇ ਉਹ ਪਾਣੀ ਵੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਕਾਜੂ ਪਾਉਣ ਤੋਂ ਬਾਅਦ ਜਿਹੜੀ ਅਸੀਂ ਕੜਛੀ ਹੈ ਲਗਾਤਾਰ ਚਲਾਉਂਦੇ ਰੱਖਣਾ ਹੈ। ਕਾਜੂ ਪਾਉਣ ਤੋਂ ਬਾਅਦ ਜਿਹੜਾ ਸਾਡਾ ਮਸਾਲਾ ਹੈ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਹੈ, ਇਸ ਕਰਕੇ ਜਿਹੜੀ ਕੜਛੀ ਹੈ ਆਪਾਂ ਨੂੰ ਲਗਾਤਾਰ ਚਲਾਉਂਦੇ ਰੱਖਾਂਗੇ। ਹੁਣ ਅਸੀਂ ਇਹਦੇ ਵਿੱਚ ਪਾਣਾ ਹੈ ਅਦਰਕ ਤੇ ਲਸਣ। ਅਸੀਂ ਉਹਨਾਂ ਅਦਰਕ ਤੇ ਲਸਣ ਦੋਨਾਂ ਨੂੰ ਇਕੱਠਿਆਂ ਨੂੰ ਪੀਸ ਕੇ ਉਹਦਾ ਪੇਸਟ ਇਸ ਤਰ੍ਹਾਂ ਦਾ ਤਿਆਰ ਕਰ ਲਿਆ ਹੈ। ਹੁਣ ਅਸੀਂ ਇਹਨੂੰ ਪਾ ਦੇਵਾਂਗੇ ਤੇ ਇਹਨੂੰ ਅਸੀਂ ਅਦਰਕ ਲਸਣ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਹੀ ਭੁੰਨ ਲਵਾਂਗੇ, ਇਹਦਾ ਕੱਚਾਪਨ ਜਿਹੜਾ ਦੂਰ ਕਰਾਂਗੇ। ਅਦਰਕ ਲਸਣ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ, ਨਹੀਂ ਤੇ ਜਿਹੜੀ ਸਾਡੀ ਸ਼ਾਹੀ ਪਨੀਰ ਹੈਗਾ ਇਹਦੇ ਵਿੱਚ ਲਸਣ ਦੇ ਕੱਚੇਪਨ ਦੀ ਸਮੈਲ ਆਏਗੀ। ਜਿਹੜਾ ਸਾਡਾ ਇੱਧਰ ਮਸਾਲਾ ਜਦੋਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਕਾਜੂ ਪਾਏ ਹੈ, ਉੱਪਰੋਂ ਅਸੀਂ ਅਦਰਕ ਤੇ ਲਸਣ ਦਾ ਪੇਸਟ ਵੀ ਪਾ ਦਿੱਤਾ ਹੈ ਤੇ ਮਸਾਲਾ ਫਿਰ ਥੱਲੇ ਲੱਗਦਾ ਹੈ। ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਢੱਕ ਕੇ ਅਸੀਂ ਮਸਾਲੇ ਨੂੰ ਆਪਣੇ ਨੂੰ ਪਕਾ ਲਵਾਂਗੇ।
ਪੰਜ ਕੁ ਮਿੰਟ ਮਸਾਲਾ ਪੱਕਣ ਤੋਂ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਚੈੱਕ ਕਰਾਂਗੇ। ਦੇਖੋ, ਜਿਹੜਾ ਸਾਡੇ ਮਸਾਲੇ ਦਾ ਤੇਲ ਹੈਗਾ ਇਹ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ। ਮਸਾਲਾ ਜਿਹੜਾ ਸਾਡਾ ਇੱਧਰ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ। ਜਦੋਂ ਵੀ ਸ਼ਾਹੀ ਪਨੀਰ ਬਣਾਉਣਾ ਹੈ, ਜਿਹੜਾ ਇਹਦਾ ਮਸਾਲਾ ਹੈਗਾ ਉਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਜੇਕਰ ਸਾਡਾ ਮਸਾਲਾ ਚੰਗੀ ਤਰ੍ਹਾਂ ਪੱਕਿਆ ਹੋਏਗਾ ਤਾਂ ਜਿਹੜੀ ਸਾਡੀ ਸਬਜ਼ੀ ਹੈਗੀ ਹੈ, ਸਾਡਾ ਸ਼ਾਹੀ ਪਨੀਰ ਹੈ, ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੁੰਦਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਸੁੱਕੀ ਮੇਥੀ ਪਾ ਦੇਵਾਂਗੇ, ਇਹਦੀ ਇੱਕ ਵੱਖਰੀ ਹੀ ਖੁਸ਼ਬੂ ਆਉਂਦੀ ਹੈ ਸਬਜ਼ੀ ਦੇ ਵਿੱਚੋਂ। ਅਤੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਪਾ ਦੇਵਾਂਗੇ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਸਕਦੇ ਹੋ। ਅਤੇ ਨਮਕ ਪਾ ਕੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਨਮਕ ਪਾਉਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਅੱਧੀ ਕੌਲੀ ਮਲਾਈ ਦੀ ਪਾ ਦੇਵਾਂਗੇ। ਮਲਾਈ ਪਾਉਣ ਤੋਂ ਬਾਅਦ ਅਸੀਂ ਇਹਨੂੰ ਮਲਾਈ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਾਂਗੇ ਅਤੇ ਇਹਨੂੰ ਪਕਾਵਾਂਗੇ। ਮਲਾਈ ਪਾਉਣ ਤੋਂ ਬਾਅਦ ਅਸੀਂ ਕੜਛੀ ਨੂੰ ਲਗਾਤਾਰ ਚਲਾਉਂਦੇ ਰੱਖਾਂਗੇ। ਦੇਖੋ, ਇੱਧਰ ਜਿਹੜਾ ਸਾਡਾ ਮਸਾਲਾ ਹੈ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ ਅਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਦੁੱਧ। ਅਸੀਂ ਜਿੱਦਾਂ ਅੱਧੀ ਕੌਲੀ ਮਲਾਈ ਦੀ ਪਾਈ ਸੀ ਅਤੇ ਇੱਕ ਕੌਲੀ ਭਰ ਕੇ ਅਸੀਂ ਦੁੱਧ ਦੀ ਪਾ ਦੇਵਾਂਗੇ। ਦੁੱਧ ਪਾਉਣ ਤੋਂ ਬਾਅਦ ਜਿਹੜੀ ਕੜਛੀ ਆ ਉਹਨੂੰ ਆਪਾਂ ਲਗਾਤਾਰ ਚਲਾਉਂਦੇ ਰੱਖਣਾ ਹੈ ਤਾਂ ਜੋ ਜਿਹੜਾ ਸਾਡਾ ਦੁੱਧ ਹੈਗਾ ਫਟ ਨਾ ਜਾਵੇ, ਅਤੇ ਇਸ ਕਰਕੇ ਅਸੀਂ ਲਗਾਤਾਰ ਕੜਛੀ ਨੂੰ ਚਲਾਉਂਦੇ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਜਿਹੜੀ ਇਹ ਗਰੇਵੀ ਹੈ ਰੇਜੇ ਨਹੀਂ ਪੈਂਦੀ। ਜਦੋਂ ਸਾਡੀ ਗਰੇਵੀ ਰੇਜੇ ਪੈ ਜਾਏਗੀ, ਫਿਰ ਅਸੀਂ ਕੜਛੀ ਚਲਾਉਣੀ ਬੰਦ ਕਰ ਦੇਵਾਂਗੇ। ਪਹਿਲਾਂ ਅਸੀਂ ਲਗਾਤਾਰ ਇਹਨੂੰ ਚਲਾਉਂਦੇ ਰੱਖਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜੀ ਸਾਡੀ ਗਰੇਵੀ ਹੈ ਇਹ ਰੇਜੇ ਪੈ ਜਾਣੀ ਹੈ। ਅਸੀਂ ਜਦੋਂ ਤੜਕਾ ਭੁੰਨਿਆ ਸੀਗਾ ਤੇ ਉਦੋਂ ਅਸੀਂ ਜਿਹੜੀ ਲਾਲ ਮਿਰਚ ਪਾਣੀ ਭੁੱਲ ਗਏ ਸੀ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਨਾ, ਅੱਧੇ ਚਮਚ ਤੋਂ ਵੀ ਥੋੜ੍ਹੀ ਜਿਹੀ ਘੱਟ ਅਸੀਂ ਲਾਲ ਮਿਰਚ ਦਾ ਜਿਹੜਾ ਪਾਊਡਰ ਹੈਗਾ ਉਹ ਪਾ ਦੇਵਾਂਗੇ ਅਤੇ ਇਹਨੂੰ ਅਸੀਂ ਇਸ ਮਸਾਲੇ ਦੇ ਵਿੱਚ ਹੀ ਚੰਗੀ ਤਰ੍ਹਾਂ ਪਕਾ ਲਵਾਂਗੇ। ਇੱਧਰ ਜਿਹੜੀ ਸਾਡੀ ਗਰੇਵੀ ਹੈ ਰੇਜੇ ਪੈਣੀ ਸ਼ੁਰੂ ਹੋ ਗਈ ਹੈ ਅਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਨੀਰ। ਪਨੀਰ ਅਸੀਂ ਲਵਾਂਗੇ ਅੱਧਾ ਕਿਲੋ ਦੇ ਕਰੀਬ। ਪਨੀਰ ਨੂੰ ਅਸੀਂ ਪਹਿਲਾਂ ਤੋਂ ਹੀ ਕੱਟ ਕੇ ਰੱਖ ਲਿਆ ਹੈ। ਅੱਧਾ ਕਿਲੋ ਅਸੀਂ ਪਨੀਰ ਲਿਆ ਹੈ ਅਤੇ ਹੁਣ ਅਸੀਂ ਪਨੀਰ ਨੂੰ ਇਹਦੇ ਵਿੱਚ ਪਾ ਦਿੰਦੇ ਹਾਂ। ਹੁਣ ਅਸੀਂ ਇਹਦੇ ਵਿੱਚ ਪਨੀਰ ਪਾ ਦੇਵਾਂਗੇ। ਪਨੀਰ ਪਾਉਣ ਤੋਂ ਬਾਅਦ ਅਸੀਂ ਇੱਕ ਵਾਰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ ਅਤੇ ਇਹਨੂੰ ਅਸੀਂ ਢੱਕ ਕੇ ਪਕਾਵਾਂਗੇ ਥੋੜ੍ਹੀ ਦੇਰ ਦੇ ਲਈ। ਇਸ ਤਰ੍ਹਾਂ ਜਿਹੜੀ ਗਰੇਵੀ ਹੈਗੀ ਆ ਚੰਗੀ ਤਰ੍ਹਾਂ ਪਨੀਰ ਦੇ ਅੰਦਰ ਤੱਕ ਸਮਾ ਜਾਏਗੀ ਅਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਦੇ ਹਾਂ। ਥੋੜ੍ਹੀ ਦੇਰ ਬਾਅਦ ਢੱਕਣ ਚੱਕ ਕੇ ਅਸੀਂ ਦੇਖਾਂਗੇ। ਥੋੜ੍ਹੀ ਦੇਰ ਪੱਕਣ ਤੋਂ ਬਾਅਦ ਜਿਹੜੀ ਸਾਡੀ ਸਬਜ਼ੀ ਹੈਗੀ, ਸਾਡਾ ਸ਼ਾਹੀ ਪਨੀਰ ਹੈਗਾ, ਬਣ ਕੇ ਤਿਆਰ ਹੋ ਚੁੱਕਾ ਹੈ ਅਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਅਤੇ ਜਿਹੜਾ ਸਾਡਾ ਸ਼ਾਹੀ ਪਨੀਰ ਹੈ, ਇਹਨੂੰ ਅਸੀਂ ਜਿੱਦਾਂ ਮੈਦੇ ਦੀ ਚਿੱਟੀ ਰੋਟੀ ਜਿਹੜੀ ਹੁੰਦੀ ਹੈ ਸਿੰਪਲ, ਉਹਦੇ ਨਾਲ ਵੀ ਖਾ ਸਕਦੇ ਹਾਂ, ਨਾਨ ਨਾਲ ਵੀ ਖਾ ਸਕਦੇ ਹਾਂ। ਅਤੇ ਅਸੀਂ ਘਰ ਵਿੱਚ ਹੀ ਪੂਰਾ ਹਲਵਾਈ ਸਟਾਈਲ ਵਿਆਹ 'ਚ ਜਿੱਦਾਂ ਵਿਆਹਾਂ 'ਚ ਬਣਦਾ ਹੈ, ਸੇਮ ਉਸੇ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ ਹੈ। ਅਤੇ ਸਮੈਲ ਵੀ ਇਹਦੇ ਵਿੱਚੋਂ ਪੂਰੀ ਖੁਸ਼ਬੂ ਉੱਦਾਂ ਦੀ ਆ ਰਹੀ ਸੀਗੀ, ਕਿਉਂਕਿ ਇਹਦੇ ਵਿੱਚ ਅਸੀਂ ਸਾਰੇ ਸਾਬਤੇ ਮਸਾਲੇ ਪਾਏ ਸੀ। ਅਤੇ ਜਿਹੜਾ ਸਾਡਾ ਸ਼ਾਹੀ ਪਨੀਰ ਬਣ ਕੇ ਤਿਆਰ ਹੈ। ਇੱਕ ਵਾਰੀ ਤੁਸੀਂ ਜ਼ਰੂਰ ਇਹਨੂੰ ਇੱਦਾਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਏਗਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।